ਬਾਬਾ ਲੱਖ ਦਾਤਾ ਸਾਲਾਨਾ ਛਿੰਝ ਮੇਲਾ ਗ੍ਰਾਮ ਪੰਚਾਇਤ ਐਨ.ਆਰ.ਆਈ ਵੀਰ ਅਤੇ ਸਮੂਹ ਨਗਰ ਨਿਵਾਸਾਂ ਦੇ ਸਹਿਯੋਗ ਨਾਲ ਪਿੰਡ ਧੁਆਂਖੇ ਜਾਗੀਰ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਹਰਪਾਲ ਸਿੰਘ ਜੱਜ।
ਉਹ ਵੀ ਲਾਈਵ ਜੁੜੇ ਹੋਏ, ਨਾਲ ਸਾਡਾ ਕਹਿੰਦੇ ਰਜਤ, ਨਾਲ ਰੀਤੂ ਯੂ ਐਸ ਏ ਦੀ ਧਰਤੀ ਦੇ ਉੱਤੋਂ, ਬਿਲਕੁਲ ਵਿਸ਼ਾਲ, ਉਹ ਵੀ ਕਹਿੰਦੇ ਪੁਰਤਗਾਲ ਦੀ ਧਰਤੀ ਤੋਂ ਆ। ਦੱਸਿਓ ਜੀ।
ਵੀਰੇ, ਹਰੇਕ ਸਾਲ ਬੜੇ ਚਿਰਾਂ ਤੋਂ ਇਹ ਮੇਲਾ ਹੋ ਰਿਹਾ ਸੀ, ਅਸੀਂ ਛੋਟੇ ਹੁੰਦੇ ਤੋਂ ਦੇਖ ਰਹੇ ਹਾਂ ਤੇ ਹੁਣ ਇਹ ਹਰ ਸਾਲ ਵਧਦਾ ਜਾਂਦਾ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਬਹੁਤ ਸਾਰੇ ਐਨ ਆਰ ਆਈ ਵੀਰਾਂ ਦੀ ਸਪੋਰਟ ਆ ਇਹਦੇ ਵਿੱਚ। ਸਪੈਸ਼ਲ ਤੌਰ ਤੇ ਸਾਡੇ ਵੱਡੇ ਵੀਰ ਰਮੇਸ਼ ਚਾਚਾ ਜੀ, ਇਹਨਾਂ ਦੇ ਦੂਸਰੇ ਬ੍ਰਦਰ।
ਪਹਿਲਵਾਨਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਅੱਜ ਵਰਖਾ ਦੇ ਉੱਤੇ?
ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਕਿੱਦਾਂ ਪੂਰਾ ਉਤਸ਼ਾਹ ਆ ਪਹਿਲਵਾਨਾਂ ਦੇ ਵਿੱਚ। ਵਰਖਾ ਪਈ ਆ ਪਰ ਉਹਦੇ ਨਾਲ ਵਧੀਆ ਵੀ ਹੋ ਗਿਆ ਕਿ ਮੌਸਮ ਠੰਡਾ ਹੋ ਗਿਆ ਤੇ ਪੂਰਾ ਉਤਸ਼ਾਹ ਆ ਪਹਿਲਵਾਨਾਂ ਵਿੱਚ। ਆਪਣਾ ਫਸਟ ਪ੍ਰਾਈਜ਼ ਹੈਗਾ ਬੁਲਟ ਮੋਟਰਸਾਈਕਲ ਤੇ ਸੈਕੰਡ ਪ੍ਰਾਈਜ਼ ਹੈਗਾ ਸੱਠ ਹਜ਼ਾਰ।
ਸਰ, ਜੇ ਗੱਲ ਆਪਣੇ ਪਹਿਲੇ ਸਮੇਂ ਦੀਆਂ ਛਿੰਝਾਂ ਦੀ ਕਰਦੇ ਆ ਤੇ ਅੱਜ ਦੀਆਂ ਛਿੰਝਾਂ ਜਿਹੜੀਆਂ, ਉਹਨਾਂ ਵਿੱਚ ਕੀ ਅੰਤਰ ਦੇਖ ਰਹੇ ਹੋ?
ਪਹਿਲਾਂ ਤਾਂ ਅਸੀਂ ਦੇਖਦੇ ਕਿ ਛੋਟੇ ਹੁੰਦਿਆਂ ਬੜੇ ਛੋਟੇ ਲੈਵਲ ਤੋਂ ਹੀ ਛਿੰਝ ਸ਼ੁਰੂ ਹੋਈ ਸੀ, ਪਰ ਹੁਣ ਪਿਛਲੇ ਕੁਝ ਦਸ ਪੰਦਰਾਂ ਸਾਲਾਂ ਤੋਂ ਬਹੁਤ ਹੀ ਉੱਚ ਲੈਵਲ ਤੇ ਪਹੁੰਚ ਚੁੱਕੀ ਆ। ਬਹੁਤ ਵੱਡੇ ਵੱਡੇ ਪ੍ਰਾਈਜ਼ ਦਿੱਤੇ ਜਾਂਦੇ ਆ ਲੱਖਾਂ ਦੇ ਹਿਸਾਬ ਨਾਲ ਤੇ ਪੂਰੇ ਐਨ ਆਰ ਆਈ ਵੀਰਾਂ ਦੀ ਪੂਰੀ ਸਪੋਰਟ ਹੈ ਇਹਦੇ ਵਿੱਚ।
ਲਾਸਟ ਵਿੱਚ ਜਾਂਦੇ ਹੋਏ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ, ਕੀ ਬੇਨਤੀ ਹੋਊਗੀ?
ਮੇਰਾ ਮੈਸੇਜ ਇਹੀ ਹੈ ਕਿ ਹਰ ਸਾਲ ਵੱਧ ਤੋਂ ਵੱਧ ਆਓ। ਐਤਕੀ ਵੀ ਅਸੀਂ ਤਿੰਨ ਚਾਰ ਦੋਨੇ ਜਣੇ ਕੈਨੇਡਾ ਤੋਂ ਆਏ, ਉਹਨਾਂ ਸਾਡਾ ਇੱਕ ਭਰਾ ਬੈਲਜੀਅਮ ਤੋਂ ਆਇਆ ਤੇ ਅਸੀਂ ਇਹ ਕਹਿੰਦੇ ਕਿ ਵੱਧ ਤੋਂ ਵੱਧ ਸਾਰੇ ਵੀਰ ਪਹੁੰਚਣ, ਵੱਧ ਤੋਂ ਵੱਧ ਹਰੇਕ ਸਾਲ ਛਿੰਝ ਦੀ ਰੌਣਕ ਨੂੰ ਵਧਾਉਣ।
ਸਾਰੀ ਸੰਗਤ ਨੂੰ ਛਿੰਝ ਦੇ ਬਹੁਤ ਬਹੁਤ ਵਧਾਈਆਂ। ਅ, ਸਾਰੀ ਸੰਗਤ ਆਇਆਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਮਿਹਰਬਾਨੀ, thank you ਜੀ। ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਖੇਡਾਂ ਦੇ ਵਿੱਚ ਉਤਸ਼ਾਹ ਹੋਣਾ ਚਾਹੀਦਾ, ਇਹੀ ਸਾਰਿਆਂ ਨੂੰ ਅ, ਸਾਡੀ ਅਪੀਲ ਆ ਜੀ।
ਯੁਵਰਾਜ ਤੇ ਗੁਰਬਾਜ ਔਰ ਸਾਡੇ ਭਰਾਵਾਂ ਵੱਲੋਂ ਗਿਆਰਾਂ ਸੌ ਰੁਪਏ ਲਾਇਆ ਹੋਇਆ।
ਜੀ ਸਰ, ਜਿਹੜੀ ਅੱਜ ਪਿੰਡ ਧੁਆਂਖੇ ਜਗੀਰ ਵਿਖੇ ਤੇ ਸਾਲਾਨਾ।
ਛਿੰਝ ਮੇਲਾ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਆਉਣ ਵਾਲੀ ਪੀੜ੍ਹੀ ਨੂੰ ਇਹੋ ਹੀ ਕਹਿੰਦੇ, ਵੱਧ ਤੋਂ ਵੱਧ ਮਿਹਨਤ ਕਰੋ, ਕੁਸ਼ਤੀਆਂ ਕਰੋ। ਇਹ ਬਹੁਤ ਪੁਰਾਣਾ ਮੇਲਾ ਸਾਡਾ ਧਵਾਂਖੇ ਜਗੀਰ ਦਾ ਤੁਰਿਆ ਆਉਂਦਾ ਜੀ। ਇੱਥੇ ਨਾਮਾਂ ਦੀ ਨਹੀਂ ਕੋਈ ਕਮੀ, ਪੈਸਿਆਂ ਦੀ ਵੀ ਕੋਈ ਕਮੀ। ਐਨ ਆਰ ਆਈ ਵੀਰ ਆਣ ਕੇ ਵਧੀਆ ਪ੍ਰੋਗਰਾਮ ਕਰਾਉਂਦੇ ਆ ਤੇ ਇੱਥੇ ਬਹੁਤ ਵੱਡੇ ਵੱਡੇ ਭਲਵਾਨ ਘੁਲ ਗਏ ਆ। ਇੱਕ ਜੀ ਲੱਡੂ ਹਰਿਆਣੇ ਤੋਂ ਇੱਥੇ ਘੁਲ ਗਿਆ ਜੀ। ਇੱਥੇ ਲੱਖਣ ਦੇ ਬੜੇ ਤਕੜੇ ਬਾਰੇ ਵਰਗੇ ਭਲਵਾਨ ਬੜੇ ਹੁੰਦੇ ਸੀਗੇ ਜੀ ਘੁਲਣ ਵਾਲੇ। ਦਰਸ਼ਨ ਲਖਣ ਕੇ ਵਾਲਾ ਲਖਣ ਵਾਲਾ, ਉਹ ਵੀ ਇੱਥੇ ਘੁਲ ਗਿਆ ਜੀ। ਬਹੁਤ ਵੱਡੇ ਵੱਡੇ ਨਾਮੀ ਭਲਵਾਨ ਇੱਥੇ ਘੁਲ ਗਏ ਆ। ਪਿੰਡ ਦਾ ਬੜਾ ਸਹਿਯੋਗ ਆ। ਛੋਟਾ ਜਿਹਾ ਸਾਡਾ ਪਿੰਡ ਆ, ਬਹੁਤ ਵਧੀਆ ਸਾਰਾ ਨਗਰ ਇਕੱਠਾ ਹੋ ਕੇ ਪ੍ਰੋਗਰਾਮ ਕਰਾਉਂਦਾ ਆ। ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਤੁਰਨ ਵਾਲੇ ਆ। ਇੱਕ ਛਿੰਝ ਹੋਰ ਆਉਣੀ ਆ ਹਜੇ, ਉਹ ਬੜਾ ਮੈਨੂੰ ਪਤਾ ਲੱਗਾ ਹਜੇ ਕਦੋਂ ਨਹੀਂ, ਇੱਕ ਸਾਲ ਛੱਡ ਕੇ ਆਉਂਦੀ ਆ। ਉਹ ਵੀ ਬਹੁਤ ਬੰਦੇ ਮਿਹਨਤ ਕਰਦੇ ਆ, ਬਹੁਤ ਵੱਡੇ ਵੱਡੇ ਭਲਵਾਨ ਇੱਥੇ ਵੀ ਆਉਂਦੇ ਆ। ਬਹੁਤ ਵਧੀਆ ਉਹ ਵੀ ਛਿੰਝ ਹੁੰਦੀ ਆ ਜੀ, ਤੁਹਾਡੇ ਦੇਖਣ ਵਾਲੀ ਆ। ਤੁਸੀਂ ਆਪਣੇ ਚੈਨਲ ਨੂੰ ਲੈ ਕੇ ਆਓ, ਬਹੁਤ ਬਹੁਤ ਤੁਹਾਡਾ। ਇੱਕ ਮੋਟਰਸਾਈਕਲ ਆ ਬੁਲਟ, ਤੇ ਦੂਜੇ ਨੂੰ ਫੇਰ ਵੰਡ ਕੇ ਪੈਸੇ ਦਿੱਤੇ ਜਾਣਗੇ। ਜਿੰਨਾ ਵੀ ਵੱਧ ਤੋਂ ਵੱਧ ਹੋਊਗਾ ਭਲਵਾਨਾਂ ਦਾ, ਬਹੁਤ ਜ਼ਿਆਦਾ ਵੱਧ ਤੋਂ ਵੱਧ ਇਤਮਾਨ ਕਰੀਦਾ ਆ। ਬਹੁਤ ਜ਼ਿਆਦਾ ਖੁਸ਼ ਕਰਕੇ ਹਰ ਇੱਕ ਬੰਦੇ ਨੂੰ ਘੱਲੀਦਾ। ਕੋਈ ਵੀ ਦੂਰੋਂ ਨੇੜੋਂ ਮੇਰਾ ਭੈਣ ਭਰਾ ਆਇਆ ਹੋਵੇ ਕੁਸ਼ਤੀਆਂ ਦੇਖਣ, ਸਾਰਿਆਂ ਨੂੰ ਖੁੱਲਾ ਸੱਦਾ ਹੁੰਦਾ। ਇੱਥੇ ਗੁਰੂ ਕੇ ਲੰਗਰ ਵੀ ਟੁੱਟ ਚੱਲਦੇ ਆ। ਵੱਧ ਤੋਂ ਵੱਧ ਆਇਆਂ ਦਾ ਵੀ ਮਾਣ ਕਰੀਦਾ ਬੰਦੇ।
ਬੇਟੀਆਂ ਦੇ ਤੀਆਂ ਦੇ ਮੇਲੇ ਵੀ ਹੁੰਦੇ ਨੇ।
ਤੀਆਂ ਦੇ ਮੇਲੇ ਵੀ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਆ ਕੰਮ, ਮਨਾਉਂਦੇ ਹੈਗੇ ਆ। ਐਤਕੀ ਦਾ ਹਜੇ ਕੋਈ ਪੱਕਾ ਪਤਾ ਨਹੀਂ ਕਿੱਦਾਂ ਮਨਾ ਰਹੇ ਆ ਜਾਂ ਪਿੰਡ 'ਚ ਜਾਂ ਕਿੱਦਾਂ। ਮੁੰਡਿਆਂ ਨੂੰ ਵੱਧ ਤੋਂ ਵੱਧ ਇਹੋ ਹੀ ਅਸੀਂ ਕਹਿੰਦੇ ਆ ਵੀ ਨਸ਼ਿਆਂ ਵਾਲੇ ਪਾਸੇ ਨਾ ਜਾਓ, ਤੁਸੀਂ ਮਿਹਨਤ ਕਰੋ। ਕਈ ਬੰਦੇ ਹੁਣ ਇੱਧਰਲਾ ਪੰਜਾਬ ਛੱਡ ਕੇ ਜ਼ਿਆਦਾ ਬਾਹਰ ਚਲ ਗਏ ਆ। ਬਾਹਰ ਵੀ ਜਾ ਕੇ ਬੰਦੇ ਕਈ ਉੱਥੇ ਕੰਮ ਨਹੀਂ ਕਰਦੇ। ਮਿਹਨਤ ਕਰੋ, ਸਭ ਕੁਛ ਮਿਹਨਤ ਨਾਲ ਹੀ।
ਉਹ ਵੀ ਲਾਈਵ ਜੁੜੇ ਹੋਏ, ਨਾਲ ਸਾਡਾ ਕਹਿੰਦੇ ਰਜਤ, ਨਾਲ ਰੀਤੂ ਯੂ ਐਸ ਏ ਦੀ ਧਰਤੀ ਦੇ ਉੱਤੋਂ, ਬਿਲਕੁਲ ਵਿਸ਼ਾਲ, ਉਹ ਵੀ ਕਹਿੰਦੇ ਪੁਰਤਗਾਲ ਦੀ ਧਰਤੀ ਤੋਂ ਆ। ਦੱਸਿਓ ਜੀ।
ਹਾਂਜੀ, ਅੱਜ ਕਹਿੰਦੇ ਵੀ ਦੋ ਵੱਡੀਆਂ ਕੁਸ਼ਤੀਆਂ ਆਉਣੀਆਂ। ਉਧਰ ਦਿਲਰਾਜ ਸਿੰਘ ਜੀ ਧਾਲੀਵਾਲ, ਕਹਿੰਦੇ ਵੀ ਸਾਰੇ ਧਾਲੀਵਾਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ, ਇਸ ਮੇਲੇ 'ਚ ਵੱਡਾ ਸਹਿਯੋਗ ਕਰਦੇ ਨੇ। ਅੱਜ ਕਹਿੰਦੇ ਵੀ ਹਰਮਨ ਆਲਮਗੀਰ ਦੁਨੀਆ ਦਾ ਵੱਡਾ ਅਖਾੜਾ ਹੈ ਤੇ ਨਾਲ ਗੁਰਭੇਜ ਕਹਾਲੀ ਕਹਿੰਦਾ ਅੰਮ੍ਰਿਤਸਰ ਵਾਲਾ ਮੁੰਡਾ ਆਵੇਗਾ। ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਸੇਵਾਵਾਂ ਨੇ, ਕਹਿੰਦੇ ਵੀ ਚੋਟੀ ਦੀਆਂ ਕੁਸ਼ਤੀਆਂ ਆਉਣੀਆਂ, ਗੁਰਭੇਜ ਕਹਾਲੀ ਤੇ ਨਾਲ ਵਰਜਿਸ਼ ਹਰਮਨ ਆਲਮਗੀਰ ਤੇ ਵੱਡੀ ਕੁਸ਼ਤੀ ਜਿਹੜੀ ਪੜਕੇ ਦੀ ਕਰਵਾਈ ਜਾਊਗੀ ਪ੍ਰਦੀਪ ਜ਼ੀਰਕਪੁਰੀਆ ਤੇ ਨਾਲ ਕਹਿੰਦੇ ਮਿਰਜ਼ਾ ਯਾਨ। ਪਹਿਲਵਾਨੀ ਬਹੁਤ ਵੱਡੀ ਗੱਲ ਹੋਵੇਗੀ। ਕਹਿੰਦੇ ਵੀ ਦੋ ਸੌ ਚਾਰ ਮੁਲਕ ਨੇ ਆਪਣੇ ਵਲੈਤੀਆ ਸਾਹਿਬ, ਦੋ ਸੌ ਚਾਰ ਮੁਲਕ ਨੇ, ਦੋ ਸੌ ਚਾਰ ਮੁਲਕਾਂ ਤੋਂ ਸਭ ਤੋਂ ਵੱਡੀ ਜਿਹੜੀ ਪਹਿਲਵਾਨੀ ਮੱਲਾਂ ਨੂੰ ਚਿੱਤ ਕੀਤਾ ਤੇ ਦੁਨੀਆ ਦਾ ਰਿਕਾਰਡ ਬਣਾਇਆ ਤੇ ਅੱਜ ਦੁਨੀਆ ਜਿਹੜੀ ਹੈ ਦੀਵਾਨੀ ਹੋਈ ਬੈਠੀ ਹੈ। ਪੰਜੇ ਇਹ ਵੀ ਦੁਨੀਆ ਦੇ ਵਿੱਚ ਇੱਕ ਵੱਡਾ ਇਤਿਹਾਸ ਹੈ। ਮਿਰਜ਼ਾ ਯਾਨ ਵਾਲਾ ਪੁੱਜਿਆ ਹੋਇਆ ਹੈ।
ਕਹਿੰਦੇ ਮੁੱਲਾਂਪੁਰ।
ਇਰਫਾਨ ਦੀਆਂ ਗੱਲਾਂ ਹੁੰਦੀਆਂ।
ਦੋਨੇ ਝੱਡੀ ਵਾਲੇ ਮੱਲਾਂ ਨੂੰ ਬੇਨਤੀ ਹੈ, ਪੜਕੇ ਵਾਲੇ ਜਿਹੜੇ ਭਲਵਾਨ ਨੇ ਉਹ ਤਿਆਰੀ ਕਰ ਲੈਣਾ। ਮਿਰਜ਼ਾ ਈਰਾਨ ਤੇ ਨਾਲ ਹਰਮਨ ਤੇ ਨਾਲ ਹੀ ਬੇਨਤੀ ਹੈ ਸਾਡੇ ਗੁਰਪੇਟ ਕਹਾਣੀ ਨੂੰ ਤੇ ਨਾਲ ਪ੍ਰਦੀਪ ਜੀ।
ਦੇ ਕੋਲ ਚੋਟੀ ਦੇ ਮੱਲ ਪੁੱਜੇ ਹੋਏ ਰਾਤ ਦੀ ਧਰਤੀ ਤੋਂ। ਕਦੀ ਕਹਿੰਦੇ ਹੋਦੀ ਹੋਏ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਅਜੇ ਕੁਮਾਰ ਯੂ ਐਸ ਏ ਦੀ ਧਰਤੀ ਤੋਂ ਲਾਈਵ ਤੱਕ ਰਿਹਾ, ਵਿਜੇ ਯੂਕੇ ਇੰਗਲੈਂਡ, ਰਾਜਾ ਗੋਲਡੀ ਕਾਕੀ, ਸਾਰੇ ਵੀਰ ਲਾਈਵ ਜੁੜੇ ਹੋਏ। ਹਰਜਿੰਦਰ ਸਿੰਘ ਯੂ ਐਸ ਏ ਦੀ ਧਰਤੀ ਤੋਂ ਲਾਈਵ ਜੁੜਿਆ ਹੋਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਮੇਰੇ ਵੀਰ ਸਰਦਾਰ
ਯੁਵਰਾਜ ਤੇ ਗੁਰਬਾਜ ਔਰ ਸਾਡੇ ਭਰਾਵਾਂ ਵੱਲੋਂ ਗਿਆਰਾਂ ਸੌ ਰੁਪਏ ਜੇਤੂ ਪਹਿਲਵਾਨ ਦੇ ਵਾਸਤੇ ਇਹ ਮਾਨ।
ਸਰਦਾਰ ਮਨਜੀਤ ਸਿੰਘ ਜੀ, ਅਵਤਾਰ ਸਿੰਘ ਜੀ ਔਰ ਜਸਵਿੰਦਰ ਬਿੱਲਾ ਜੀ ਐ ਲਾਈਵ ਜੁੜੇ ਹੋਏ। ਤੋਂ ਸਰਦਾਰ ਸੋਹਣ ਸਿੰਘ ਸਾਡੇ ਬਾਪੂ ਜੀ, ਸਾਡੇ ਅੰਕਲ ਜੀ, ਉਹ ਵੀ ਲਾਈਵ ਜੁੜੇ ਹੋਏ। ਲਹਿੰਗਰ ਸਿੰਘ ਜੀ, ਸਰਬਜੀਤ ਸਿੰਘ ਜੀ ਕੈਨੇਡਾ, ਰੁਪਿੰਦਰ ਸਿੰਘ ਜੀ ਬੱਲ ਅੱਜ ਦੇ ਛਿੰਝ ਮੇਲੇ ਦੇ ਵਿੱਚ ਲਾਈਵ ਜੁੜੇ ਹੋਏ, ਤਹਿ ਦਿਲੋਂ ਧੰਨਵਾਦ ਕਰਦਾ। ਸਰਦਾਰ ਅਜਮੇਰ ਸਿੰਘ ਨਿਊਜ਼ੀਲੈਂਡ ਤੋਂ ਲਾਈਵ ਜੁੜਿਆ ਹੋਇਆ। ਤੇ ਕਹਿੰਦੇ ਬੁਲਟ ਦੀਆਂ ਗੱਲਾਂ ਹੋਣਗੀਆਂ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਅੱਜ ਸਮਾਂ ਦੱਸੂਗਾ ਕਿ ਇਹ ਜਿਹੜਾ ਬੁਲਟ ਮੋਟਰਸਾਈਕਲ ਆ, ਇਹ ਬਿਨਾਂ ਕਿਸੇ ਦੇਰੀ ਵਾਰ ਹੋ ਜਾਓ। ਉਧਰ ਸਾਡੇ ਬਹੁਤ ਸਤਿਕਾਰ ਹਰਪਾਲ ਸਿੰਘ ਜੀ ਜੱਜ ਪਿਓਰ ਪੰਜਾਬੀ ਤੋਂ ਪੁੱਜੇ ਹੋਏ, ਉਧਰ ਬਬਲੂ ਵੀ ਲਾਈਵ ਜੁੜਿਆ ਹੋਇਆ।
ਮੈਂ ਅਮਨ ਭਰਾ ਦਾ, ਯੁਵਰਾਜ ਹੋਣਾ ਦਾ ਹੋ ਰਹੇ ਨੇ ਤੇ ਨਾਲ ਮੱਲਾਂ ਦੇ ਵੀ ਸਰਦਾਰ ਜਗਜੀਤ ਸਿੰਘ ਜੀ ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਨੇ, ਕੈਨੇਡਾ ਵਾਲਿਆਂ ਵੱਲੋਂ, ਧਾਰੀਵਾਲ ਪਰਿਵਾਰ ਵੱਲੋਂ ਵੱਡੇ ਮਾਨ ਸਨਮਾਨ ਨੇ, ਯੁਵਰਾਜ ਵੱਲੋਂ, ਅਮਨ ਹੋਣਾ ਵੱਲੋਂ, ਸਾਰੇ ਭਰਾਵਾਂ ਵੱਲੋਂ ਵੱਡੇ ਮਾਨ ਸਤਿਕਾਰ ਨੇ ਜੀ।
ਉਧਰ ਪੰਜਾਬੀ ਬੋਲਾਂ ਦਾ ਵੱਡਾ ਮਾਣ ਕਰਦੇ ਆ ਚੰਨਾ ਬਾਈ ਇਟਲੀ ਦੀ ਧਰਤੀ ਤੋਂ ਔਰ ਰਾਜਾ ਗੋਲਡੀ ਆਸਟ੍ਰੇਲੀਆ ਦੀ ਧਰਤੀ ਤੋਂ ਜਿੰਨੇ ਵੀ ਲਾਈਵ ਜੁੜੇ ਹੋਏ, ਦਲਜੀਤ ਸਿੰਘ ਜੀ ਕੈਨੇਡਾ, ਵੈਂਕੂਵਰ।
ਹੋਦੀ ਈਰਾਨ ਦਾ ਤੇ ਜਿੱਥੇ ਸਾਡਾ ਭਰਾ ਸਨੀ ਕਾਲਾ ਸੰਘਿਆ, ਉਹ ਵੀ ਬਾਹਰਲੇ ਦੇਸ਼ਾਂ ਤੋਂ ਮੱਲ ਮੰਗਾ ਕੇ ਕਾਲੇ ਸੰਘਿਆਂ ਵਾਲੇ ਕਹਿੰਦੇ ਵੀ ਐਨ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਕਰਾਉਂਦੇ ਨੇ।
ਵਾਹ ਜੀ ਵਾਹ, ਦੂਜੇ ਪਾਸੇ ਗੱਲ ਕਰੀਏ ਪ੍ਰਦੀਪ ਸਪਲੈਂਡਰ ਦੀ, ਇਹ ਸਰਦਾਰ ਰਣਵੀਰ ਸਿੰਘ ਦਾ ਸ਼ਾਗਿਰਦ ਆ ਤੇ ਸਰਦਾਰ ਗੁਰਨਾਮ ਸਿੰਘ ਦਾ।
ਖਿੱਚ ਗਈ ਵੱਲੋਂ ਵੀ ਧੰਨਵਾਦ ਹੈ।
ਇਹ ਕਬੱਡੀ 'ਚ ਵੀ ਵਰਲਡ ਕੱਪ 'ਚ ਵਧੀਆ ਖੇਡਿਆ।
ਜਿਸ ਵਕਤ ਇੰਡੀਆ 'ਚ ਕਬੱਡੀ ਦੀ ਟੀਮ ਆਈ ਇਰਾਨ ਦੀ ਤੇ ਕੈਪਟਨ ਤੌਰ ਤੇ ਇਹ ਆਇਆ ਸੀਗਾ ਮੁੰਡਾ, ਉਸ ਤੋਂ ਬਾਅਦ ਕੁਸ਼ਤੀ ਲੜਦਾ ਪਿਆ। ਬਹੁਤ ਵਧੀਆ ਕੁਸ਼ਤੀ ਆ। ਮਹਾਰਾਸ਼ਟਰ ਦੇ ਵਿੱਚ ਪੰਦਰਾਂ ਲੱਖ ਰੁਪਏ ਦੀ ਕੁਸ਼ਤੀ ਹੋਈ ਹੈ। ਮਹਾਰਾਸ਼ਟਰ ਦਾ ਮੁੰਡਾ ਨਾ ਸਿਕੰਦਰ ਸ਼ੇਖ ਤੋਂ ਬਾਅਦ ਤਾੜੀ ਮਾਰ ਲਓ ਯਾਰ, ਇੱਕ ਤਰ੍ਹਾਂ ਮੁੰਡਾ ਵਧੀਆ ਮੁੰਡਾ ਨੂੰ ਆਉਂਦਾ ਵਿੱਚ ਜਿਹੜਾ ਪ੍ਰਦੀਪ ਜੀਤ ਤੋਂ ਇਹ ਇਸ ਵਕਤ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਆ। ਅਸੀਂ ਬਹੁਤ ਧੰਨਵਾਦੀ ਹਾਂ ਸੱਦੇ ਤੇ ਚੱਲ ਕੇ ਸਾਡੇ ਨਗਰ।
ਦੇ ਵਿੱਚ ਸਾਨੂੰ ਦਰਸ਼ਨ ਦਿੰਦੇ ਆ। ਸਾਡੀ ਕਮੇਟੀ ਵੱਲੋਂ ਪਹਿਲਵਾਨੋ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਧੰਨਵਾਦ।
ਆਓ ਇੱਧਰ ਵੀ, ਇੱਧਰ ਵੀ ਦੇ ਦਿਓ।
ਸਾਰੇ ਦਰਸ਼ਕ ਵੀਰਾਂ ਦਾ, ਸਾਰੇ ਪਹਿਲਵਾਨ ਵੀਰਾਂ ਦਾ ਮੈਂ ਬੇਨਤੀ ਕਰਦਾ ਕਿ ਮੈਂ ਬੇਨਤੀ ਕਰਦਾ ਤੁਸੀਂ ਸਾਰੇ ਜਣੇ ਆਣ ਕੇ ਇੱਥੇ ਦੋ ਮਿੰਟ ਉੱਪਰ ਖੜੋ ਜਾਓ ਤੇ ਆਪਾਂ ਇੱਥੇ ਫੋਟੋ ਨਾਲ ਫੋਟੋ ਜਿਹੜੀ ਲਾ ਲੈਂਦੇ ਆ।
ਹੋਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪਰਮਜੋਤ ਸਿੰਘ ਤੇ ਪ੍ਰਭਜੋਤ, ਸਰਦਾਰ ਹਰੀ ਸਿੰਘ ਜੀ ਦੇ ਦੋਹਤੇ, ਉਹ ਵੀ ਲਾਈਵ ਤੱਕ ਰਹੇ ਕੈਨੇਡਾ ਦੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਰਫਾਨ ਪਹਿਲਵਾਨ ਤੋਂ ਬਾਲਾ ਸਿੰਘ ਨੂੰ ਬੇਨਤੀ ਆ ਕਿ ਉਹਦੇ ਵੀਹ ਯੂਰੋ ਮੇਰੇ ਕੋਲ। ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥੋਂ ਦੇ ਜੱਟ ਭੈੜੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲਵੇ, ਖਲ ਤਾਂ ਮੇਟੋ ਕੁੱਟ ਨਾ ਹੋਵੇ, ਗੁੱਟ ਤੋਂ ਲੈਂਦੇ ਫੜਵੇ, ਮੇਰਾ ਉੱਡੇ ਗੋਰੀਆ ਮਹਿਲਾ ਵਾਲੇ ਕਰਵੇ, ਮੇਰਾ ਉੱਡੇ ਗੋਰੀਆ। ਦੋ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ, ਇੱਕ ਨੰਬਰ ਝੰਡੀ ਦੀ ਕੁਸ਼ਤੀ, ਗੁੱਜਰ ਰਾਣ ਤੇ ਨਾਲ ਪ੍ਰਦੀਪ ਪਹਿਲਵਾਨ ਜੀਰਕਪੁਰ, ਸਪਲੈਂਡਰ ਦੇ ਨਾਲ ਇਹ ਮਸ਼ਹੂਰ ਹੋਇਆ। ਦੋਨਾਂ ਮੱਲਾਂ ਨੂੰ ਬੇਨਤੀ ਹੈ ਬਿਨਾਂ ਕਿਸੇ ਦੇਰੀ।
ਗੁਰਮੇਜ ਕਹਾਣੀ ਦੀ ਵੱਡੀ ਗੱਲ ਹੈ ਔਰ ਨਾਲ ਹੀ ਐਨ ਕੋਸੀ ਦੇ ਟੌਪ ਦੀ ਹੈ। ਕਾਚੋਵਾਲ ਪਿੰਡ ਦੇ ਵਿੱਚ ਵੱਡੇ ਗੜੀ ਨੂੰ ਚਿੱਤ ਕੀਤਾ ਇਸ ਨੌਜਵਾਨ ਨੇ, ਕਦੇ ਜੱਸੇ ਹੁਣ ਨਾਲ, ਕਦੇ ਕਹਿੰਦੇ ਕੌਰ ਮਾਛੀਵਾੜੇ ਵਾਲੇ ਨਾਲ। ਇਹ ਮੁੰਡੇ ਮੱਲ ਨੇ, ਇਹਨਾਂ ਦੀਆਂ ਗੱਡੀਆਂ ਮੈਂ ਐਤੋਂ ਰਾਜ ਸਿੰਘ ਜੀ ਧਾਲੀਵਾਲ ਸਾਹਿਬ, ਮਨਜੋਤ ਸਿੰਘ ਜੀ, ਨਾਲ ਸੁਰਿੰਦਰ ਸਿੰਘ ਜੀ ਗਿੱਲ, ਅਮਰਜੀਤ ਸਿੰਘ ਜੀ ਧਾਲੀਵਾਲ, ਮਨਜੀਤ ਸਿੰਘ ਜੀ ਸਾਡਾ ਵੀਰ ਧਾਲੀਵਾਲ, ਅਵਤਾਰ ਸਿੰਘ ਜੀ ਦੇ ਨਾਲ ਅਜਮੇਰ ਸਿੰਘ ਜੀ ਨਿਊਜ਼ੀਲੈਂਡ ਕੈਨੇਡਾ, ਸਰਦਾਰ ਰਮੇਸ਼ ਸਿੰਘ ਜੀ ਕੈਨੇਡਾ, ਜਿਹੜੇ ਵਿਸ਼ੇਸ਼ ਤੌਰ ਤੇ ਪੁੱਜ ਕੇ ਅ, ਮੇਲੇ ਵਿੱਚ ਆਏ ਹੋਏ ਨੇ, ਵੱਡਾ ਸਹਿਯੋਗ ਨੇ। ਕਰਮਜੀਤ ਸਿੰਘ ਜੀ, ਗੁਰਕਮਲ ਸਿੰਘ ਜੀ ਟੋਲੀ ਸਾਡਾ ਭਰਾ, ਕਹਿੰਦੇ ਵੀ ਐਨ ਬੈਲਜੀਅਮ ਤੋਂ ਪੁੱਜਾ ਹੋਇਆ ਹੈ। ਟੋਲੀ ਵੀ ਦਾ ਵੀ ਧੰਨਵਾਦ ਕਰਦੇ ਹਾਂ, ਬੈਲਜੀਅਮ ਤੋਂ ਪੁੱਜਾ ਹੋਇਆ। ਤੇ ਨਾਲ ਗੁਰਦੇਵ ਸਿੰਘ ਜੀ, ਸੁਖਜਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ ਕੈਨੇਡਾ ਤੇ ਉਹਨਾਂ ਦਾ ਬੇਟਾ ਗੁਰਨੂਰ ਸਿੰਘ ਜੀ, ਸਰਦਾਰ ਹਰੀ ਸਿੰਘ ਦੇ ਪਰਿਵਾਰ ਵੱਲੋਂ, ਧਾਲੀਵਾਲ ਪਰਿਵਾਰ ਵੱਲੋਂ ਬੁਲਟ ਦਿੱਤਾ ਜਾਣਾ ਹੈ।
ਮੈਂ ਬੁਲਟ ਦਿੱਤਾ ਜਾਣਾ।
ਅੱਜ ਬੁਲਟ ਦਿੱਤਾ ਜਾਣਾ ਹੈ।
ਲਾਈਵ ਜੁੜੇ ਹੋਏ ਸਾਡੇ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ, ਸਰਦਾਰ ਲੇਬਰ ਸਿੰਘ ਜੀ, ਸਰਬਜੀਤ ਸਿੰਘ ਜੀ, ਰੁਪਿੰਦਰ ਸਿੰਘ ਜੀ ਬੱਲ ਲਾਈਵ ਤੱਕਦੇ ਹੋਏ ਹੈ। ਟੋਪ ਦਾ ਯੁੱਧ ਛਿੜਿਆ ਹੋਇਆ ਅੱਜ ਦੁਆਰਕਾ ਦੀ ਧਰਤੀ ਦੇ ਉੱਤੇ ਤੇ ਨਾਲ ਲਾਈਵ ਤੱਕਦੇ ਹੋਏ ਦਲਜੀਤ ਸਿੰਘ ਜੀ ਕੈਨੇਡਾ, ਸਰਬਜੀਤ ਸਿੰਘ ਕੈਨੇਡਾ, ਸਰਬਜੀਤ ਕੈਨੇਡਾ, ਭੂਪੀ ਖੈਰੀ ਤੇ ਨਾਲ ਉਧਰ ਸਾਡਾ ਵੀਰ ਅਜਮੇਰ ਨਿਊਜ਼ੀਲੈਂਡ ਵਾਲਾ ਕਹਿੰਦੇ ਵੀਹ ਯੂਰੋ ਹੈ ਹਰਮਾਨ ਅਰਮਾਨ ਦੇ ਲਈ ਦਿੱਤੇ ਜਾ ਰਹੇ ਆ। ਇਰਫਾਨ ਕਾਲੇ ਸਿੰਘਿਆ, ਇਰਫਾਨ ਸਟੇਟ ਤੋਂ ਆ ਗਏ, ਵੀਹ ਯੂਰੋ ਲੈ ਲਿਆ ਸਾਡਾ ਵੀਰ ਨਿਊਜ਼ੀਲੈਂਡ ਦੀ ਧਰਤੀ ਤੋਂ ਅਜਮੇਰ, ਵੀਹ ਯੂਰੋ ਭੇਜਦਾ। ਉਧਰ ਸਾਡੇ ਹਰਪਾਲ ਸਿੰਘ ਜੀ ਜੱਜ ਦੈਨਿਕ ਸਵੇਰਾ ਤੋਂ ਪੁੱਜੇ ਹੋਏ ਹੈ। ਚੱਲਦੀਆਂ ਹੋਈਆਂ ਟੋਪ ਦੀਆਂ ਕੁਸ਼ਤੀ, ਦੋ ਨੰਬਰ ਝੰਡੀ ਦੀ ਕੁਸ਼ਤੀ ਅਖਾੜੇ ਰਜਤ ਤੇ ਰਿੰਕੂ ਵੀ ਲਾਈਵ ਤੱਕਦੇ ਹੋਏ, ਬੜੀ ਸ਼ਾਨਦਾਰ ਕੁਸ਼ਤੀ, ਦੋ ਨੰਬਰ ਝੰਡੀ ਦੀ ਕੁਸ਼ਤੀ। ਇਧਰ ਸਤਿਕਾਰਯੋਗ ਸਰਬਜੀਤ ਸਿੰਘ ਜੀ, ਰਵਿੰਦਰ ਸਿੰਘ ਜੀ ਬਲ ਸਾਹਿਬ ਪੰਜਾਬੀ ਬੋਲਣ ਦਾ ਵੱਡਾ ਮਾਣ ਕਰਦੇ ਆ। ਹੈ ਕੁਸ਼ਤੀ ਦੇ ਨਾਲ ਜੁੜਦੇ ਆ, ਟੌਪ ਦੀ ਕੁਸ਼ਤੀ। ਇੱਕ ਪਾਸੇ ਕੌਣ ਹੈ? ਗੁਰਮੇਜ ਕਹਾਲੀ ਵਾਲਾ, ਪੰਜਾਬ ਪੁਲਿਸ ਦੇ ਵਿੱਚ ਵੱਡਾ ਨਾਮ ਪਹਿਲਵਾਨ ਦਾ, ਤੇ ਨਾਲ ਕਹਿੰਦੇ ਹਰਮਨ ਆਲਮਗੀਰ, ਸਿਕੰਦਰ ਸਿੰਘ ਪਹਿਲਵਾਨ ਜੀ ਦਾ ਚੱਲਿਆ ਹੋਇਆ। ਹਾਂਜੀ।
ਹਾਂਜੀ, ਉਧਰਲੇ ਪਾਸੇ ਸਾਡਾ ਵੀਰ ਗੁਰਬਾਜ ਸਿੰਘ, ਯੁਵਰਾਜ ਸਿੰਘ ਜੀ, ਕਹਿੰਦੇ ਮਾਲਕ ਇਹਨਾਂ ਦੀ ਲੰਬੀ ਉਮਰ ਕਰੇ ਦੋਨਾਂ ਵੀਰਾਂ ਸਿੰਘ ਜੀ ਤੇ ਯੁਵਰਾਜ ਸਿੰਘ ਜੀ। ਕਹਿੰਦੇ ਵੀ ਸਾਡਾ ਭਰਾ ਟੋਨੀ ਬੈਲਜੀਅਮ ਗਿਆਰਾਂ ਸੌ ਰੁਪਏ ਦੇ ਜੇਤੂ ਤੁਹਾਨੂੰ ਮਾਨ ਸਨਮਾਨ। ਵੀ ਉਧਰਲੇ ਪਾਸੇ ਦੋ ਨੰਬਰ ਦੀ ਕੁਸ਼ਤੀ ਹਰਮਨ ਦੇ ਗੁਰਪੇਸ਼ ਕਹਾਲੀ, ਉਧਰਲੇ ਪਾਸੇ ਮਿਰਜ਼ਾ ਈਰਾਨ ਵਰਸਸ ਇੰਡੀਆ। ਐਨ ਕਹਿੰਦੇ ਵੀ ਗੁਰਮੀਤ ਪਹਿਲਵਾਨ ਜੀ ਜੱਟ ਬੱਲੇ ਵਾਹ, ਇਹ ਕਬੱਡੀ ਦਾ ਫਨੀ ਖਿਡਾਰੀ ਹੈ, ਇਹਦੇ ਰੇਡਾਂ ਵੀ ਵੱਧ ਚੜ੍ਹ ਕੇ ਪਾਈਆਂ। ਉਧਰਲੇ ਪਾਸੇ ਵੀਰਾ ਸੈਦਪੁਰੀ ਆਇਆ ਹੋਇਆ, ਉਹਦਾ ਵੀ ਧੰਨਵਾਦ ਹੈ। ਧੀਮਾ ਪਹਿਲਵਾਨ ਦਾ ਵੱਡਾ ਸਹਿਯੋਗ ਹੈ, ਅਮਿਤ ਪਹਿਲਵਾਨ ਜੀ ਦਾ, ਜਿਹਨੇ ਜੋੜ ਕਰਾਏ, ਪਰ ਬਾਰਿਸ਼ ਦੀ ਵਜ੍ਹਾ ਹੋਣ ਦੇ ਕਾਰਨ ਸਾਨੂੰ ਸੁਖਨਾ ਵਾਲੀ ਕੋਟੀ ਪਹਿਲਾਂ ਕੁਸ਼ਤੀਆਂ ਕਰਾਉਣੀਆਂ ਪਈਆਂ। ਇਹਦੇ ਪਰਿਵਾਰ ਚੁਣ ਚੁੱਕੇ ਬਾਏ ਇਧਰੇ ਵਾਲੇ ਤਾੜੀ ਵਾਲੇ ਕੀ ਕਰ
ਹੋ ਗਏ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਮਿਰਜ਼ਾ ਰਾਹ ਦੇ ਨਾਲ ਪ੍ਰਦੀਪ ਸਪਲੈਂਡਰ ਦੇ ਵਿਚਕਾਰ ਐ। ਪ੍ਰਦੀਪ ਦੀਆਂ ਗੱਲਾਂ ਕਰੀਏ ਮੇਰੇ ਵੀਰੋ, ਦੋ ਹਜ਼ਾਰ ਸੱਤ ਦੇ ਵਿੱਚ ਕਹਿੰਦੇ ਨੈਸ਼ਨਲ ਮੈਡਲ ਜਿੱਤੇ ਇਸ ਪਹਿਲਵਾਨ ਨੇ, ਸਰਦਾਰ ਗੁਰਨਾਮ ਸਿੰਘ ਨੇ ਜਿੱਤਿਆ। ਪ੍ਰਦੀਪ ਸਪਲੈਂਡਰ ਪਹਿਲਵਾਨੀ ਵੀ ਕਰਦਾ ਤੇ ਨਾਲ ਕਬੱਡੀ ਵੀ ਖੇਡਦਾ। ਯੂ ਐਸ ਏ ਦੀ ਧਰਤੀ ਦੇ ਉੱਤੇ ਲਗਾਤਾਰ ਨੌ ਮੈਚ ਲੈ ਕੇ ਆਇਆ ਹੈ। ਟੌਪ ਦਾ ਵੱਡਾ ਮਾਲਾ। ਪ੍ਰਦੀਪ ਦੀ ਯਾਦਗਾਰੀ ਅੱਜ ਵੱਡੀ ਕੁਸ਼ਤੀ।